ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਜੀਆ ਤੇ ਤੁਸੀਂ ਦੇਖ ਰਹੇ ਹੋ Live Punjabi TV. ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਜੋ ਹਾਲਾਤ ਬਣੇ ਹੋਏ ਨੇ, ਉਸ ਤੋਂ ਅਸੀਂ ਸਾਰੇ ਹੀ ਜਾਣੂ ਹਾਂ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਕੋਈ ਹੀ ਅੱਗੇ ਆ ਰਿਹਾ ਹੈ ਅਤੇ ਜੋ ਜਿੰਨੇ ਜੋਗਾ ਹੈ ਆਪਣਾ ਹਿੱਸਾ ਪਾ ਰਿਹਾ ਹੈ। ਇਸੇ ਵਿਚਾਲੇ ਹੁਣ ਅਮਰੀਕਾ ਵਸਦਾ ਪੰਜਾਬੀ ਭਾਈਚਾਰਾ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਇਆ ਹੈ। ਅਮਰੀਕਾ ਵਸਦਾ ਪੰਜਾਬੀ ਭਾਈਚਾਰਾ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹੋਈ ਤਬਾਹੀ ਨੂੰ ਲੈ ਕੇ ਡੂੰਘੀ ਚਿੰਤਾ ਦੇ ਵਿੱਚ ਵੀ ਹੈ, ਜਿਸ ਕਰਕੇ ਹੁਣ ਸਿਆਟਲ ਦੇ ਪ੍ਰਸਿੱਧ ਕਾਰੋਬਾਰੀ ਅਤੇ ਦਇਆਬੀਰ ਸਿੰਘ ਬਾਠ ਦੇ ਵੱਲੋਂ ਸਮੂਹ ਪੰਜਾਬੀ ਭਾਈਚਾਰੇ ਦੇ ਨਾਲ ਮਿਲ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਘਰ ਹੜ੍ਹ ਦੇ ਵਿੱਚ ਰੁੜ ਗਏ ਨੇ, ਉਹਨਾਂ ਨੂੰ ਅਸੀਂ ਘਰ ਵੀ ਬਣਾ ਕੇ ਦੇਵਾਂਗੇ ਤੇ ਜਿੰਨੇ ਜੋਗੇ ਆ ਅਸੀਂ ਓਨੀ ਮਦਦ ਪੰਜਾਬ ਵਾਸੀਆਂ ਦੀ ਅਸੀਂ ਇਸ ਔਖੀ ਘੜੀ ਦੇ ਵਿੱਚ ਜ਼ਰੂਰ ਕਰਾਂਗੇ। ਸਰਦਾਰ ਬਾਠ ਨੇ ਕਿਹਾ ਕਿ ਉਹ ਖੁਦ ਪੰਜਾਬ ਜਾ ਕੇ ਸੇਵਾ ਕਰਨਗੇ, ਜਿੱਥੇ ਜਿਸ ਚੀਜ਼ ਦੀ ਲੋੜ ਹੋਵੇਗੀ, ਚਾਹੇ ਮੈਡੀਕਲ ਮਦਦ ਹੋਵੇ ਜਾਂ ਘਰਾਂ ਦੀ ਲੋੜ, ਉਹ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਜੇ ਕਿਸੇ ਦਾ ਘਰ ਰੁੜ ਗਿਆ ਹੈ, ਟੁੱਟ ਗਿਆ ਹੈ, ਤਾਂ ਉਸ ਦੇ ਲਈ ਨਵਾਂ ਘਰ ਬਣਾਇਆ ਜਾਵੇਗਾ।
ਜਦੋਂ ਦਾ ਪੰਜਾਬ ਦੇ ਵਿੱਚ ਹੜ੍ਹ ਆਏ ਆ ਅਤੇ ਸੋਸ਼ਲ ਮੀਡੀਆ ਦੇ ਉੱਤੇ ਜੋ ਦੇਖਣ ਡੇ ਸੀ ਜਾਂ ਉੱਥੋਂ ਫੋਨ ਕਾਲਸ ਆਉਣ ਡਈਆਂ ਸੀ ਆਪਣੇ ਰਿਸ਼ਤੇਦਾਰਾਂ ਦੀਆਂ, ਫਰੈਂਡਾਂ ਦੀਆਂ, ਕਿੱਦਾਂ ਉੱਥੇ ਡੈਮੇਜ ਹੋਇਆ, ਉਹਨੂੰ ਦੇਖ ਕੇ ਦਿਲ 'ਚ ਆਇਆ ਵੀ ਕੁਛ ਕਰੀਏ। ਅਤੇ ਇੱਦਾਂ ਫਿਰ ਮੇਰੇ ਦੋਸਤਾਂ ਮਿੱਤਰਾਂ ਨੇ ਸੁਜੈਸਟ ਕੀਤਾ। ਮੈਂ ਸਰਬੱਤ ਦਾ ਭਲਾ ਟਰੱਸਟ ਨਾਲ ਜੁੜਿਆ ਹੋਇਆ ਓਬਰਾਏ ਸਾਹਿਬ ਨਾਲ, ਅਤੇ ਮੈਂ ਪਰਸਨਲੀ ਆਪਣੇ ਤਰੀਕੇ ਆਪਣੇ ਪਰਸਨਲ ਤੌਰ 'ਤੇ ਕਰਦਾ ਰਿਹਾ ਹਾਂ, ਪਰ ਐਤਕੀ ਮੇਰੇ ਸਾਰੇ ਦੋਸਤਾਂ ਨੇ ਕਿਹਾ ਵੀ ਆਪਾਂ ਆਪਣੀ ਇੱਥੇ ਯੂਨਿਟ ਆ, ਆਪਾਂ ਆਪਣੇ ਵੱਲੋਂ ਸਾਰੇ ਰਲ ਕੇ ਕਰੀਏ, ਅਸੀਂ ਵੀ ਕਰਨਾ ਚਾਹੁੰਦੇ ਹਾਂ। ਅਤੇ ਉਹਨਾਂ ਦੇ ਫਿਰ ਮੈਨੂੰ ਜਦੋਂ ਇਹ ਡਿਊਟੀ ਲਾਈ, ਮੇਰੀ ਜ਼ਿੰਮੇਵਾਰੀ ਲਾਈ ਵੀ ਤੂੰ ਐਜ਼ ਅ ਮੇਨ ਪ੍ਰਬੰਧਕ ਹੋ ਕੇ ਤੈਨੂੰ ਇਹ ਕੰਮ ਕਰਨਾ ਚਾਹੀਦਾ। ਫਿਰ ਮੈਂ ਸੋਚ ਕੇ ਆਪਣਾ ਅਤੇ ਡਿਸਾਈਡ ਕੀਤਾ ਵੀ ਮੈਂ ਜਾ ਕੇ ਆਪਣੇ ਹੱਥੀਂ ਫਿਰ ਜਾ ਕੇ ਇਹ ਕੰਮ ਕਰਾਂ। ਅਤੇ ਮੈਂ ਅੱਜ ਇਹ ਫੰਡ ਰੇਜ਼ਿੰਗ ਐਵਰੇਟ ਦੇ ਵਿੱਚ ਰੱਖਿਆ, ਜਿੱਥੇ ਸਾਡੇ ਸੋਚ ਦੇ ਮੈਂਬਰ ਜੱਸਾ ਸਿੰਘ ਉਹਨਾਂ ਨਾਲ, ਜੋ ਕਿ ਉੱਥੇ ਇੰਡੀਆ ਦੇ ਮੇਨ ਪ੍ਰਬੰਧਕ ਨੇ, ਜੋ ਉਹਨਾਂ ਦੀ ਗਾਈਡੈਂਸ ਹੋਊਗੀ, ਉਹ ਜੋ ਉਹਨਾਂ ਨੇ ਸੁਜੈਸਟ ਕਰਨਾ। ਅਗਲੇ ਮਹੀਨੇ ਮੈਂ ਪਲਾਨ ਕੀਤਾ ਜਾਣ ਦਾ, ਜਾ ਕੇ ਉਸ ਏਰੀਏ ਦੇ ਵਿੱਚ ਦੇਖ ਕੇ ਜੋ ਉੱਥੇ ਕੁਝ ਚੀਜ਼ਾਂ ਚਾਹੀਦੀਆਂ, ਮੈਡੀਕਲ ਸਹੂਲਤਾਂ ਚਾਹੀਦੀਆਂ ਜਾਂ ਘਰਾਂ ਦੀ ਸਹੂਲਤ ਹੈਲਪ ਚਾਹੀਦੀ ਆ ਅਤੇ ਜਾਂ ਕਿਸੇ ਤਰ੍ਹਾਂ ਦੀ ਵੀ ਹੈਲਪ ਚਾਹੀਦੀ ਆ, ਉਹ ਅਸੀਂ ਮੈਂ ਆਪਣਾ ਜਾ ਕੇ ਉੱਥੇ ਕਰਾਂਗਾ। ਅਤੇ ਪਰਮਾਤਮਾ ਕਰੇ ਇਹ ਜਿਹੜਾ ਔਖਾ ਟਾਈਮ ਹੈ ਸਾਡੇ ਪੰਜਾਬ ਦੇ ਉੱਤੇ, ਮਹਾਰਾਜ ਕਿਰਪਾ ਕਰੇ ਇਹਨੂੰ ਆਪਣਾ ਵਧੀਆ ਇਹ ਔਖਾ ਟਾਈਮ ਸਾਡਾ ਨਿਕਲੇ। ਸਾਡੇ ਭਰਾਵਾਂ ਦਾ ਸਾਡਾ ਫਰਜ਼ ਬਣਦਾ ਇਸ ਮੁਲਕ ਦੇ ਵਿੱਚ ਰਹਿੰਦੇ ਹਾਂ, ਇਹੋ ਜਿਹੇ ਮੁਲਕ 'ਚ ਰਹਿੰਦੇ ਹਾਂ, ਚੰਗੇ ਬਿਜ਼ਨਸਮੈਨ, ਚੰਗੇ ਮਾਈਕਰੋਸਾਫਟ ਦਾ ਇਹ ਗੜ੍ਹ ਆ, ਬੋਇੰਗ ਦਾ ਗੜ੍ਹ ਆ, ਜਿੱਥੇ ਸਾਡੇ ਇੰਜੀਨੀਅਰ ਭਰਾ ਇੱਥੇ ਆਏ ਆ, ਬੜੀ ਹੈਲਪ ਕੀਤੀ ਆ ਉਹਨਾਂ ਨੇ, ਖੁੱਲ੍ਹ ਕੇ ਹੈਲਪ ਕੀਤੀ ਆ। ਅਤੇ ਅਸੀਂ ਇਹ ਜਿੰਨਾ ਵੀ ਇੱਥੋਂ ਫੰਡ ਇਕੱਠਾ ਹੋਇਆ, ਅਗਲੀ ਆ ਦੋ ਫੰਡ ਰੇਜ਼ਿੰਗਾਂ ਦੇ ਵਿੱਚ ਤੇ ਐਂਡ ਆਫ ਅਕਤੂਬਰ ਦੇ ਵਿੱਚ ਲੈ ਕੇ ਉਹ ਉੱਥੇ ਜਾਵਾਂਗੇ, ਜਾਊਂਗਾ ਤੇ ਜਾ ਕੇ ਉੱਥੇ ਉਹਨਾਂ ਦੀ ਮਦਦ ਕੀਤੀ ਜਾਊਗੀ।
ਦੱਸਣਯੋਗ ਹੈ ਕਿ ਬਾਠ ਸਾਹਿਬ ਹਮੇਸ਼ਾ ਸੇਵਾ ਦੇ ਲਈ ਤਿਆਰ ਰਹਿੰਦੇ ਹਨ। ਉਹ ਪਹਿਲਾਂ ਵੀ ਨਿੱਜੀ ਤੌਰ ਤੇ ਅਤੇ ਸਰਬੱਤ ਦਾ ਭਲਾ ਟਰੱਸਟ ਦੇ ਮੁਖੀ ਸਰਦਾਰ ਐਸ ਪੀ ਸਿੰਘ ਓਬਰਾਏ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਕਈ ਵਾਰ ਲੋਕ ਭਲਾਈ ਦੇ ਕੰਮ ਕਰਦੇ ਰਹੇ ਹਨ। ਇਸ ਵੇਲੇ ਸਰਦਾਰ ਬਾਠ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਸਰਬੱਤ ਦੇ ਭਲੇ ਦੀਆਂ ਟੀਮਾਂ ਦੇ ਨਾਲ ਸੰਪਰਕ ਦੇ ਵਿੱਚ ਹਨ ਅਤੇ ਪਾਣੀ ਦੇ ਉਤਰਨ ਤੋਂ ਬਾਅਦ ਦੀ ਸਥਿਤੀ ਦੇ ਲਈ ਤਿਆਰੀ ਕਰ ਰਹੇ ਹਨ। ਉਹਨਾਂ ਦਾ ਮਕਸਦ ਸਿਰਫ ਤੁਰੰਤ ਰਾਹਤ ਹੀ ਨਹੀਂ, ਸਗੋਂ ਲੰਮੇ ਸਮੇਂ ਦੇ ਲਈ ਲੋਕਾਂ ਨੂੰ ਮੁੜ ਖੜਾ ਕਰਨ ਦੇ ਵਿੱਚ ਸਹਾਇਤਾ ਕਰਨਾ ਹੈ।
ਦੀ ਲੋਕਲ ਕਮਿਊਨਿਟੀ ਜਿਹੜੀ ਹੈਗੀ ਆ, ਉਹਨਾਂ ਨੇ ਦਸਵੰਧ ਕੱਢਿਆ, ਉਹ ਲੈ ਕੇ ਉੱਥੇ ਲੋਕਾਂ ਦੀ ਮਦਦ ਵਾਸਤੇ ਜਾ ਰਿਹਾ, ਕਿਉਂਕਿ ਜਿਹੜੀ ਸਾਡੀ ਕਮਿਊਨਿਟੀ ਜਿਸ ਤਰ੍ਹਾਂ ਪਹਿਲਾਂ ਕਹਿ ਕੇ ਹਟਿਆ, ਉਹਨਾਂ ਦੇ ਹੱਥ ਉੱਪਰ ਨੂੰ ਨਹੀਂ, ਉਹਨਾਂ ਨੂੰ ਹੱਥ ਅੱਡਣੇ ਨਹੀਂ ਆਉਂਦੇ। ਜਿਹੜੇ ਹੱਥ ਹਮੇਸ਼ਾ ਇਹ ਹਥੇਲੀਆਂ ਨੀਚੇ ਨੂੰ ਰਹੀਆਂ ਨੇ, ਦਸਵੰਧ ਕੱਢਿਆ, ਉਹਨਾਂ ਨੇ ਨਾ ਹੀ ਹੱਥ ਉੱਪਰ ਨੂੰ ਕਦੇ ਚੱਕਿਆ ਤੇ ਨਾ ਹੀ ਉਹਨਾਂ ਤੋਂ ਹੱਥ ਉੱਪਰ ਨੂੰ ਹੋਣਾ। ਔਰ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ। ਅਸੀਂ ਕਈ ਵਾਰ ਨਾ ਵੀਕਡੇ ਤੇ ਕੋਈ ਵੀ ਗੈਦਰਿੰਗ ਕਰਨੀ ਹੁੰਦੀ ਆ ਤੇ ਸ- ਅਸੀਂ ਕੰਪਲੇਂਟ ਕਰਦੇ ਹੁੰਦੇ ਆ ਕਿ ਸਾਡਾ ਸਵੇਰੇ ਕੰਮ ਛੁੱਟ ਜਾਣਾ, ਅਸੀਂ ਲੇਟ ਹੋ ਜਾਣਾ, ਸਾਡੇ ਤੋਂ ਉੱਠਿਆ ਨਹੀਂ ਜਾਣਾ। ਔਰ ਇਹ ਸਾਰਾ ਕੁਝ ਛੱਡ ਕੇ ਪਤਾ ਨਹੀਂ ਇਹਨਾਂ ਨੂੰ ਦੋ ਹਫ਼ਤੇ, ਤਿੰਨ ਹਫ਼ਤੇ, ਚਾਰ ਹਫ਼ਤੇ ਕਿੰਨਾ ਟਾਈਮ ਲੱਗਣਾ, ਉਹ ਇੱਕ ਨਿਰੋਲ ਇੱਕ ਸੇਵਾ ਵਾਸਤੇ ਜਾ ਰਹੇ ਆ ਤੇ ਸਾਡਾ ਫਰਜ਼ ਬਣਦਾ ਸੀ ਜਿੰਨਾ ਵੀ ਅਸੀਂ ਕਰ ਸਕੀਏ ਉਹ ਅਸੀਂ ਸਾਥ ਦਈਏ ਉਹਨਾਂ ਲੋਕਾਂ ਦਾ ਜਿਹੜੇ ਸਾਡੇ, ਕਿਉਂਕਿ ਉੱਥੋਂ ਵਾਲੇ ਵੀ ਸਾਡੇ ਭੈਣ ਭਰਾ ਹੀ ਆ। ਔਰ ਆਪਾਂ ਪੰਜਾਬ ਸਾਡਾ ਪੇਕਾ ਪਿੰਡ ਆ ਔਰ ਉੱਥੋਂ ਠੰਡੀਆਂ ਹਵਾਵਾਂ ਹੀ ਚੰਗੀਆਂ ਲੱਗਦੀਆਂ, ਔਰ ਇਸ ਵੇਲੇ ਉੱਥੇ ਬਹੁਤ ਬੁਰਾ ਹਾਲ ਆ, ਬੜੀਆਂ ਗਰਮ ਹਵਾਵਾਂ ਵਗ ਰਹੀਆਂ ਨੇ। ਔਰ ਜਿਹੜੀ ਸਰਕਾਰਾਂ ਵੱਲੋਂ ਉੱਥੇ ਸਹਾਇਤਾ ਮਿਲਦੀ ਆ, ਉਹ ਸਿਰਫ ਉਹਦੇ ਨਾਲ ਹੰਝੂ ਪੂੰਝੇ ਜਾਣੇ ਆ, ਮੁੜ ਸੇਵਾ ਨਹੀਂ ਉਹਦੇ ਨਾਲ ਹੋਣਾ। ਸਾਡਾ ਅਸੀਂ ਉਹਨਾਂ ਦੇ ਨਾਲ ਖੜੀਏ ਤਾਂ ਕਿ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਸਿਰ ਲੈ ਕੇ ਆਈਏ, ਅਸੀਂ ਜਾਈਏ, ਸਾਨੂੰ ਉਹੀ ਫੇਰ ਮੁੜ ਕੇ ਹੱਸਦਾ ਵਸਦਾ ਪੰਜਾਬ ਮਿਲੇ। ਸਾਡਾ ਸਾਡਾ ਇੱਕ ਨੱਬੇ 'ਚ ਜਾਂਦਾ, ਸਾਡਾ ਥੋੜਾ ਜਿਹਾ ਉਪਰਾਲਾ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਲੈ ਕੇ ਆਊਗਾ। ਸੋ ਇਹ ਜਾ ਰਹੇ ਨੇ ਔਰ ਇਹ ਪਹਿਲੀ ਵਾਰ ਨਹੀਂ ਜਾ ਰਹੇ, ਆਪਣੇ ਤੌਰ ਤੇ ਪਹਿਲਾਂ ਵੀ ਬਹੁਤ ਵਾਰ ਇਹ ਜਾ ਜਾ ਕੇ ਕਰਦੇ ਰਹੇ, ਜੋ ਸਮੇਂ ਦੀ ਜ਼ਰੂਰਤ।
ਪੰਜਾਬ ਦੀ ਮਦਦ ਕਰਨ ਲਈ ਇਕੱਠੇ ਹੋਏ ਹੋ ਸਾਰੇ, ਬਹੁਤ ਆਏ ਹੋ ਆਪਣੇ ਭਾਈਵਾਲ ਸਾਰੇ ਸ਼ਾਟਲ ਦੇ ਇਲਾਕੇ ਦੇ, ਤੇ ਬੜੀ ਖੁਸ਼ੀ ਹੁੰਦੀ ਆ ਕਿ ਅਸੀਂ ਸਾਰੇ ਪੰਜਾਬੀ ਫਿਰ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਹਾਂ ਜਦੋਂ ਕੋਈ ਵੀ ਆਫਤ ਆਉਂਦੀ ਹੈ ਨਾ ਪੰਜਾਬ ਤੇ। ਤੇ ਜਿਹੜੀ ਹੜ੍ਹਾਂ ਦੀ ਪ੍ਰੋਬਲਮ ਆ ਰਹੀ ਆ, ਉੱਥੇ ਬਹੁਤ ਜ਼ਿਆਦਾ ਆਏ ਵਾ, ਤੇ ਉੱਨੀ ਸੌ ਅਠਾਸੀ 'ਚ ਵੀ ਆਈ ਸੀ, ਐਤਕੀ ਫੇਰ ਆ ਗਈ, ਤੇ ਹੋ ਸਕਦਾ ਅਗਲੇ ਸਾਲ ਫੇਰ ਆ ਜਾਵੇ। ਇਹਦਾ ਕੋਈ ਨਾ ਕੋਈ ਸੋਲੂਸ਼ਨ ਲੱਭਣਾ ਚਾਹੀਦਾ ਸਾਨੂੰ। ਤੇ ਅਸੀਂ ਸਾਰੇ ਜਿਹੜੇ ਜੇ ਉੱਥੇ ਇਨ ਇਨ ਗਰਾਊਂਡ ਜਾ ਕੇ ਤਾਂ ਅਸੀਂ ਹੈਲਪ ਨਹੀਂ ਕਰ ਸਕਦੇ ਬਾਹਰਲੇ ਹੋਣ ਕਰਕੇ, ਪਰ ਅਸੀਂ ਮਾਈਕ ਸੇਵਾ ਕਰ ਸਕਦੇ ਹਾਂ ਜਿੰਨੀ ਵੀ ਹੁੰਦੀ ਆ। ਅੱਜ ਅਸੀਂ ਇਕੱਠੇ ਕਰ ਰਹੇ ਹਾਂ ਪੈਸੇ, ਤੇ ਬਹੁਤ ਇਸ ਗੱਲ ਦੀ ਖੁਸ਼ੀ ਆ ਕਿ ਬੜੇ ਅਗਰੈਸਿਵ ਹੋਏ ਆ ਜਿਹੜੇ ਸਾਡੇ ਪੰਜਾਬੀ, ਜਿਹੜੇ ਜਿਨ੍ਹਾਂ ਅਸੀਂ ਗਲੀਆਂ ਦੇ ਵਿੱਚ, ਖੇਤਾਂ 'ਚ ਜਾਂ ਘਰਾਂ 'ਚ ਪਲੇ, ਜੰਮੇ ਪਲੇ, ਸਾਨੂੰ ਬਹੁਤ ਪਿਆਰ ਆ ਤੇ ਅਸੀਂ ਬਹੁਤ ਹੀ ਜ਼ਿਆਦਾ ਮਿਸ ਕਰਦੇ ਉਸ ਚੀਜ਼ ਨੂੰ।
ਇਸ ਮੌਕੇ ਰਾਇਲ ਬੈਂਕਟ ਹਾਲ ਇਵਰੈਟ ਦੇ ਵਿੱਚ ਇੱਕ ਸਮਾਗਮ ਕੀਤਾ ਗਿਆ, ਜਿਸ ਦਾ ਮਕਸਦ ਹੜ੍ਹਾਂ ਦੇ ਲਈ ਸੇਵਾ ਇਕੱਠੀ ਕਰਨਾ ਸੀ, ਜਿਸ ਦੇ ਵਿੱਚ ਸਿਆਟਲ ਦੇ ਕਾਰੋਬਾਰੀਆਂ, ਇੰਜੀਨੀਅਰਾਂ, ਗੁਰਦੁਆਰਾ ਬੋਥਲ, ਮਰੀਜ਼ਵੈਲ ਤੇ ਸੋਚ ਸੰਸਥਾ ਦੇ ਮੈਂਬਰਾਂ ਨੇ ਹਿੱਸਾ ਲਿਆ ਤੇ ਕਿਹਾ ਕਿ ਉਹਨਾਂ ਵੱਲੋਂ ਆਪਣੀ ਕਮਾਈ ਦੇ ਵਿੱਚੋਂ ਕੱਢਿਆ ਗਿਆ ਦਸਵੰਧ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਇਆ ਜਾਵੇਗਾ।
ਅੱਜ ਅਸੀਂ ਇੱਥੇ ਸਿਆਟਲ ਦੇ ਵਿੱਚ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਦੇ ਮੁਤਾਲਕ ਅਸੀਂ ਇੱਥੇ ਅੱਜ ਅਸੀਂ ਇਕੱਠ ਕੀਤਾ ਹੈ। ਉਹਦੇ ਵਾਸਤੇ ਡੋਨੇਸ਼ਨ ਇਕੱਠੀ ਕਰ ਰਹੇ ਹਾਂ ਤਾਂ ਕਿ ਜੋ ਵੀ ਉੱਥੇ ਪੀੜਤ ਹੈਗੇ ਲੋਕ, ਉਹਨਾਂ ਤੱਕ ਕਿਵੇਂ ਨਾ ਕਿਵੇਂ ਕੋਈ ਵੱਧ ਤੋਂ ਵੱਧ ਅਸੀਂ ਸਮਾਨ ਪਹੁੰਚਾ ਸਕੀਏ। ਅੱਜ ਸਿਆਟਲ ਅਸੀਂ ਨਾਰਥ ਸਿਆਟਲ ਦੇ ਵਿੱਚ ਆਏ ਹਾਂ। ਇੱਥੇ ਨਾਰਥ ਸਿਆਟਲ ਵਾਲੇ ਬੰਦਿਆਂ ਨੂੰ ਅੱਜ ਅਸੀਂ ਇਕੱਠਾ ਕਰਕੇ ਅਸੀਂ ਪਿੰਟੂ ਨੇ ਅਰੇਂਜਮੈਂਟ ਕੀਤਾ ਸੀ ਇਹਦਾ। ਐਕਚੁਅਲੀ ਇਹਦੇ ਵਿੱਚ ਅਸੀਂ ਸਰਬੱਤ ਦਾ ਭਲਾ ਦੇ ਨਾਲ ਵੀ ਪਹਿਲਾਂ ਗੱਲਬਾਤ, ਇੱਥੇ ਓਬਰਾਏ ਸਾਹਿਬ ਓਬਰਾਏ ਸਾਹਿਬ ਆਏ ਸੀਗੇ, ਉਹਨਾਂ ਨੇ ਵੀ ਸਾਨੂੰ ਇਹੀ ਸੁਜੈਸਟ ਕੀਤਾ ਵੀ ਤੁਸੀਂ ਆਓ ਉੱਥੇ, ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦੇ ਆ ਕਰੋ। ਇਸੇ ਕਰਕੇ ਅਸੀਂ ਜਿੰਨਾ ਵੀ ਇੱਥੋਂ ਪੈਸਾ ਇਕੱਠਾ ਕਰਨਾ, ਉਹ ਇੱਥੋਂ ਸਾਡਾ ਇੱਕ ਬੰਦਾ ਇੱਥੋਂ ਜਾਊਗਾ ਸਪੈਸ਼ਲ ਆਪਦੇ ਹੱਥੀਂ। ਉਹਨਾਂ ਨੇ ਜੋ ਵੀ ਉਹਨਾਂ ਨੇ ਆਖਿਆ, ਅਸੀਂ ਪੈਸੇ ਨਹੀਂ ਸਾਨੂੰ ਚਾਹੀਦੇ, ਅਸੀਂ ਤੁਹਾਨੂੰ ਸਾਨੂੰ ਸਮਾਨ ਖਰੀਦ ਕੇ ਦਿਓ। ਅਸੀਂ ਇਹੀ ਅਸੀਂ ਕਰ ਰਹੇ ਹਾਂ, ਵੱਧ ਤੋਂ ਵੱਧ ਜਿੰਨਾ ਵੀ ਵੱਧ ਤੋਂ ਵੱਧ ਸਾਡਾ ਇੱਥੇ ਪੈਸਾ ਇਕੱਠਾ ਹੁੰਦਾ। ਅੱਜ ਸਿਆਟਲ ਦੀ ਸੰਗਤ, ਨਾਰਥ ਸਿਆਟਲ ਦੀ ਸੰਗਤ ਇੱਥੇ ਇਕੱਠੀ ਹੋਈ ਆ। ਇਸੇ ਇਸੇ ਕ- ਤਰ੍ਹਾਂ ਹੀ ਅਸੀਂ ਤੇਰਾਂ ਤਰੀਕ ਨੂੰ ਅਸੀਂ ਇਕੱਠੇ ਹੋਣਾ ਉੱਥੇ ਸਾਊਥ ਸਿਆਟਲ ਦੇ ਵਿੱਚ, ਉੱਥੇ ਆਪਣੇ ਕੈਂਟ ਤੇ ਉੱਥੇ ਵੀ ਅਸੀਂ ਇਸੇ ਦੇ ਵੱਧ ਤੋਂ ਵੱਧ ਅਸੀਂ ਡੋਨੇਸ਼ਨ ਇਕੱਠੀ ਕਰਨੀ ਹੈ, ਜਿੰਨੀ ਵੀ ਹੋ ਸਕੇ। ਅਸੀਂ ਹਰ ਇੱਕ ਬੰਦਾ ਵੱਧ ਤੋਂ ਵੱਧ।
ਜਿਸ ਤਰ੍ਹਾਂ ਮੇਰੀ ਨੌਲੇਜ ਕੰਮ ਆਉਂਦਾ ਹੈ ਕਿ ਇਹ ਇੱਕ ਮੈਨ ਮੇਡ ਡਿਜ਼ਾਸਟਰ ਸੀਗਾ, ਇਹਦੇ ਚ ਅਣਗਹਿਲੀ ਹੋਈ ਹੈ ਸਰਕਾਰਾਂ ਦੀ ਪਿਛਲੇ ਦੀ। ਮੈਂ ਉੱਨੀ ਸੌ ਸੱਤਰ 'ਚ ਇੱਕ ਵਾਰੀ ਅਸੀਂ ਫਸੇ ਹਾਂ ਆਪਣੇ ਮੇਰੇ ਨਾਨਕੇ, ਅਸੀਂ ਕੜਾਹੇ 'ਚ ਗਏ ਹਾਂ ਉੱਥੇ ਪਿੰਡ, ਤੇ ਇਹ ਦੇਖ ਲਓ ਵੀ ਪਚਵੰਜਾ ਸਾਲ ਬਾਅਦ ਸਿਰ ਉਹੀ ਪੋਜੀਸ਼ਨ ਹੈ। ਇਹਦਾ ਮਤਲਬ ਗੌਰਮੈਂਟਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਤੇ ਸਾਡੀ ਇਹ ਸਲਾਹ, ਚਲੋ ਹੁਣ ਜਿਹੜਾ ਹੋ ਗਿਆ ਹੋ ਗਿਆ, ਹੁਣ ਪ੍ਰੋਐਕਟਿਵ ਰਹਿਣਾ, ਜਿਹੜੀ ਗਾਂਹ ਅੱਗੇ ਬਿਮਾਰੀਆਂ ਤੋਂ ਬਚਾਉਣਾ ਹੈ, ਮੈਡੀਕੇਸ਼ਨ ਚਾਹੀਦੀ ਹੈ, ਮੈਡੀਕਲ ਸਪਲਾਈਜ਼ ਚਾਹੀਦੀ ਹੈ, ਉਹਦੇ ਤੇ ਫੋਕਸ ਕਰਨਾ ਚਾਹੀਦਾ ਹੈ। ਸਾਰੇ ਜਿਹੜੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਉਹਨਾਂ ਨੂੰ ਏਰੀਅਲ ਸਪਰੇਅ ਹੋਣਾ ਚਾਹੀਦਾ ਪਾਣੀ ਦੇ ਉੱਤੇ ਟੈਸਟ ਕਰਕੇ ਕਿ ਉਹ ਪਸ਼ੂਆਂ ਵਾਸਤੇ, ਬੰਦਿਆਂ ਵਾਸਤੇ it's worth eating and drinking. ਤੇ ਇਹਨਾਂ ਫਾਰਮੂਲਿਆਂ ਤੇ ਸਾਨੂੰ ਸਾਰਿਆਂ ਨੂੰ ਵਿਚਾਰ ਚਾਹੀਦਾ ਤੇ ਸਾਡੀ ਜਿਹੜੀ ਡੋਨੇਸ਼ਨ ਹੈ ਇਸ ਪਾਸੇ ਲੱਗਣੀ ਚਾਹੀਦੀ ਹੈ। ਅਸੀਂ ਸਰਕਾਰਾਂ ਨੂੰ ਵੀ ਕਹਿੰਦੇ ਹਾਂ ਤੇ ਆਪਣੇ ਭਾਈ ਬੰਦਿਆਂ ਨੂੰ ਵੀ ਕਹਿੰਦੇ ਹਾਂ।
ਉਹਨਾਂ ਕਿਹਾ ਕਿ ਸਾਡੇ ਕੋਲੋਂ ਜਿੰਨਾ ਵੀ ਹੋ ਸਕਦਾ ਹੈ ਅਸੀਂ ਪੰਜਾਬੀਆਂ ਦੀ ਮਦਦ ਕਰਾਂਗੇ। ਉਹਨਾਂ ਕਿਹਾ ਕਿ ਅਸੀਂ ਖੁਦ ਪੰਜਾਬੀ ਹਾਂ, ਪੰਜਾਬੀਆਂ ਦਾ ਦਰਦ ਚੰਗੇ ਤਰੀਕੇ ਸਮਝ ਸਕਦੇ ਹਾਂ। ਉਹਨਾਂ ਇਹ ਵੀ ਕਿਹਾ ਕਿ ਅਸੀਂ ਸਾਰੇ ਖੁਦ ਤਾਂ ਪੰਜਾਬ ਜਾ ਕੇ ਉਹਨਾਂ ਦੀ ਮਦਦ ਨਹੀਂ ਕਰ ਸਕਦੇ, ਪਰ ਸਾਡੀ ਸੇਵਾ ਬਾਠ ਸਾਹਿਬ ਰਾਹੀਂ ਉੱਥੇ ਪਹੁੰਚ ਜਾਵੇਗੀ, ਇਸ ਗੱਲ ਦੀ ਸਾਨੂੰ ਖੁਸ਼ੀ ਹੈ।
ਅੱਜ ਅਸੀਂ ਇੱਥੇ ਐਵਰਟ ਇਕੱਠੇ ਹੋਏ ਆ ਪਿੰਟੂ ਬਾਠ ਦੀ ਬਦੌਲਤ। ਉਹਨੇ ਇੱਕ ਸ਼ੁਰੂ ਕੀਤਾ ਵੀ ਆਪਾਂ ਨਾ ਪੈਸੇ ਇਕੱਠੇ ਕਰੀਏ। ਉੱਥੇ ਸਰਬੱਤ ਦਾ ਭਲਾ ਫਾਊਂਡੇਸ਼ਨ ਵਾਲੇ ਓਬਰਾਏ ਸਾਹਿਬ ਦੁਬਈ ਤੋਂ ਹੈਗੇ, ਉਹਨਾਂ ਨੇ ਸਟਰਕਚਰ ਹੈਗੀ ਆ, ਜਿੰਨੇ ਵੀ ਪੈਸੇ ਇੱਥੋਂ ਅਸੀਂ ਇਕੱਠੇ ਕਰਾਂਗੇ ਉਹ ਅਸੀਂ ਬੜੇ ਤਰੀਕੇ ਨਾਲ ਉੱਥੇ ਖਰਚਾਂਗੇ ਉਹਨਾਂ ਕੋਲ ਔਰ ਹਰ ਪੈਸੇ ਦਾ ਹਿਸਾਬ ਕਿਤਾਬ ਵੀ ਦੇਵਾਂਗੇ। ਤੇ ਇਹ ਪੈਸੇ ਅਸੀਂ ਨਹੀਂ ਦੇਵਾਂਗੇ, ਅਸੀਂ ਇਹ ਵੇਖਾਂਗੇ ਭਈ ਜ਼ਰੂਰਤਾਂ ਕੀ ਚੀਜ਼ ਆ। ਜੇ ਕੋਈ ਦਵਾਈ ਕਿਸੇ ਨੂੰ ਚਾਹੀਦੀ ਆ ਜਾਂ ਕਿਸੇ ਦਾ ਡੰਗਰ ਪਸ਼ੂ ਚਾਹੀਦਾ ਜਾਂ ਕਿਸੇ ਦੀ ਛੱਤ ਗਿਰ ਗਈ ਆ, ਉਸ ਹਿਸਾਬ ਨਾਲ ਅਸੈਸਮੈਂਟ ਕਰਕੇ ਫਿਰ ਉੱਥੇ ਪੈਸੇ ਅਸੀਂ ਪੈਸੇ ਦੇਵਾਂਗੇ ਉਹਨਾਂ ਨੂੰ। ਤਾਂ ਪਿੰਟੂ ਵੀਰ ਜੀ ਜਾ ਰਹੇ ਆ ਅਕਤੂਬਰ ਦੇ ਐਂਡ ਦੇ ਵਿੱਚ, ਤਾਂ ਉਹ ਦੋ ਜਾਂ ਤਿੰਨ ਹਫ਼ਤੇ ਰਹਿ ਕੇ ਆਪ ਕਰਕੇ ਆਉਣਗੇ। ਉਹਦੇ ਬਾਅਦ ਮੇਰਾ ਇਰਾਦਾ ਹੈਗਾ ਵੀ ਜਿੰਨਾ ਵੀ ਕੰਮ ਰਹਿੰਦਾ ਹੋਇਆ, ਉਹ ਮੈਂ ਫਰਵਰੀ ਦੇ ਵਿੱਚ ਜਾ ਕੇ ਤਿੰਨ ਚਾਰ ਹਫ਼ਤੇ ਮੈਂ ਵੀ ਰਹਿ ਕੇ ਆਉਂਗਾ।
ਇਹ ਨਾਰਥ ਸਿਆਟਲ 'ਚ ਹੈ ਔਰ ਸਪੈਸ਼ਲੀ ਇਹ ਜਿਹੜੇ ਪੰਜਾਬ ਦੇ ਵਿੱਚ ਜ਼ਿਆਦਾ ਫਲੱਡ ਨੇ ਨੁਕਸਾਨ ਕੀਤਾ, ਉਹਨਾਂ ਦੀ ਉਹਨਾਂ ਦੇ ਬਾਰੇ ਵਿੱਚ ਹੈ। ਔਰ ਇਹ ਸਾਰਿਆਂ ਨੂੰ ਰਿਕੁਐਸਟ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਆਓ ਔਰ ਜੋ ਵੀ ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਪੁੰਨਦਾਨ ਕਰ ਸਕਦੇ ਹੋ, ਉਹ ਜ਼ਰੂਰ ਕਰੋ। ਅੱਜ ਇੱਥੇ ਹੈ ਔਰ ਤੇਰਾਂ ਨੂੰ, ਸੈਚਰਡੇ ਨੂੰ ਇਹ ਕੈਂਟ ਇਵੈਂਟ ਸੈਂਟਰ 'ਚ ਵੀ ਹੋਏਗੀ। ਜੋ ਅੱਜ ਨਾ ਇੱਥੇ ਆ ਸਕਦੇ ਹੋਣਗੇ, ਉਹ ਤੇਰਾਂ ਨੂੰ ਉੱਥੇ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਔਰ ਜਿੰਨਾ ਵੀ ਵੱਧ ਤੋਂ ਵੱਧ ਅਸੀਂ ਫੰਡ ਰੇਜ਼ ਕਰਕੇ ਆਪਣੇ ਦੁਖਦਾਈ ਲੋਕਾਂ ਦੀ ਪੀੜ ਦਾ ਥੋੜ੍ਹਾ ਬਹੁਤਾ ਇਲਾਜ ਕਰ ਸਕਦੇ ਹਾਂ, ਉਹ ਜ਼ਰੂਰ ਕਰੀਏ।
ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਲੋਕਾਂ ਦੇ ਘਰ ਢਹਿ ਗਏ ਨੇ, ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਪਰ ਇਸ ਮੁਸੀਬਤ ਦੀ ਘੜੀ ਦੇ ਵਿੱਚ ਹੁਣ ਅਮਰੀਕਾ ਵਸਦਾ ਪੰਜਾਬੀ ਭਾਈਚਾਰਾ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਇਆ ਹੈ। ਉਹਨਾਂ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਦੀ ਵੀ ਜ਼ਿੰਮੇਵਾਰੀ ਲਈ ਹੈ। ਇਹ ਮਨੁੱਖਤਾ ਭਰੀ ਪਹਿਲ ਪਰਦੇਸ ਵਸਦੇ ਪੰਜਾਬੀਆਂ ਦੇ ਉਸ ਜਜ਼ਬੇ ਦੀ ਸਾਫ਼ ਝਲਕ ਹੈ ਜੋ ਮਾਤਰ ਭੂਮੀ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਨੇ। ਅਮਰੀਕਾ ਤੋਂ ਗੁਰਪ੍ਰੀਤ ਸਿੰਘ ਧੰਜੂ ਦੀ ਰਿਪੋਰਟ।